ਦੇ ਕੋ ਮਾ ਮਾਪ ਨੂੰ ਤਾਂ ਬੜੀ ਖੁਸ਼ੀ ਹੁੰਦੀ ਹੈ ਜਦੋਂ ਬੱਚੇ ਸਾਡੇ ਤਰੱਕੀ ਕਰਦੇ ਆ ਹਰੇਕ ਮਾਪ ਨੂੰ ਖੁਸ਼ੀ ਹੁੰਦੀ ਆ ਸਾਡੇ ਮੁੰਡੇ ਨੇ ਮਾਉਂਟ ਕਾਰਮਲ ਜਿੱਦਾ ਸਕੂਲ ਚ ਗੜਸ਼ੰਕਰ ਤੋਂ 10ਵੀਂ ਪਾਸ ਕੀਤੀ ਉਸ ਤੋਂ ਬਾਅਦ ਜੀ ਉਹ 2013 ਤੋਂ 17 ਤੱਕ ਉਹਨੇ ਫਿਰ ਬੀਟੈਕ ਕੀਤੀ THAP ਪੰਜਾਬ ਯੂਨੀਵਰਸਿਟੀ ਪਟਿਆਲੇ ਉਸ ਤੋਂ ਬਾਅਦ 2018 ਚ ਚਲਾ ਗਿਆ ਜੀ ਉਹ ਕੈਨੇਡਾ ਚਲੋ ਸਾਡਾ ਤਾਂ ਬਹੁਤਾ ਮਨ ਵੀ ਨਹੀਂ ਸੀ ਸਾਨੂੰ ਅਸੀਂ ਸੋਚਦੇ ਸੀ ਕਿ ਜੇ ਐਥੇ ਜੋਬ ਮਿਲ ਜਾਏ ਪੋਸਟ ਗ੍ਰੈਜੂਏਟਸ ਤੇ ਕਰ ਲੈ ਉਹਦਾ ਨਿਆਣਾ ਦਾ ਮਨ ਸੀ ਦੋਸਤ ਮਿੱਤਰ ਸਾਰੇ ਚਲੇ ਗਏ ਉਹਦਾ ਫਿਰ ਮਨ ਸੀ ਅਸੀਂ ਵੀ ਚਲੋ ਰੋਕਿਆ ਨਹੀਂ ਚੰਗੇ ਉਹਨੂੰ ਬੈਂਡਸਪਲੇ ਆ ਗਿਆ ਸੀ ਤੇ ਉਹ ਫਿਰ ਚੰਗਾ ਸੀ ਪੜਾਈ ਚ ਉਸ ਤੋਂ ਬਾਅਦ ਫਿਰ ਉਹਦਾ ਮਨ ਸੀ ਕਿ ਮੈਂ ਗਵਰਨਮੈਂਟ ਜੋਬ ਹੀ ਕਰਨੀ ਪਹਿਲਾਂ ਉਹ ਕੁਝ ਬਿਜ਼ਨਸ ਦਾ ਵੀ ਉਹਦਾ ਮਨ ਸੀ ਪਰ ਸਾਡਾ ਬੈਕਗ੍ਰਾਉਂਡ ਕੋਈ ਬਿਜ਼ਨਸ ਦਾ ਹੈ ਨਹੀਂ ਸੀ ਫਿਰ ਚਲੋ ਉਹਨੇ ਮਿਹਨਤ ਕੀਤੀ ਫਿਰ ਉਹ ਟ੍ਰਾਂਟੋਪੋਰਟਸ ਲਈ ਤਿਆਰੀ ਲਾ ਪਿਆ ਕਰਨ ਉਹਨੇ ਫਿਰ ਪੀਆਰ ਤੋਂ ਉਹਦੀ ਸਾਢੇ 3 ਸਾਲ ਬਾਅਦ ਹੀ ਹੋ ਗਈ ਸੀ ਫਿਰ ਉਸਨੇ ਬੱਚੇ ਸਾਡੇ ਨੇ ਟੋਰਾਂਟੋ ਪੋਰਸਲੇਨ ਟ੍ਰਾਈ ਕੀਤੀ ਉਸ ਤੋਂ ਬਾਅਦ ਉਹਦਾ ਰਿਟਨ ਟੈਸਟ ਹੋਇਆ ਟ੍ਰੈਂਟੈਸਟ ਵਿੱਚ ਉਹ ਤਿੱਕ ਬੱਚਿਆਂ ਦਾ ਬੈਸ ਸੀ ਉਹਨੇ ਟਾਪ ਕੀਤਾ ਉਹਨੂੰ ਸਪੈਸ਼ਲ ਐਪਰੀਸ਼ੀਏਸ਼ਨ ਅਵਾਰਡ ਵੀ ਮਿਲਿਆ ਉਸ ਤੋਂ ਬਾਅਦ ਚਲੋ ਉਹਦੀ ਸਿਲੈਕਸ਼ਨ ਹੋ ਗਈ ਜੀ ਫਿਰ ਉਹ ਨਵੰਬਰ ਆਈ ਥਿੰਕ ਨਵੰਬਰ 3 ਨਵੰਬਰ ਤੋਂ 2024 ਚ ਉਹਦੀ ਨੌਕਰੀ ਸਟਾਰਟ ਹੋਗੇ ਤੇ ਉਹ 6 ਮਹੀਨਿਆਂ ਦਾ ਪਰਮਿਸ਼ਨ ਹੈ ਤੇ ਉਸ ਤੋਂ ਬਾਅਦ ਫਿਰ ਰੈਗੂਲਰ ਹੋ ਕੇ ਜੌਬ ਕੰਟੀਨਿਊ ਕਰੂਗਾ ਜੀ ਮਾਪਾ ਬਣਨ ਨੂੰ ਬੜੀ ਖੁਸ਼ੀ ਹੁੰਦੀ ਜਦੋਂ ਬੱਚੇ ਉਹਨਾਂ ਦੇ ਕੋਈ ਤਰੱਕੀ ਕਰਦੇ ਆ ਪੂਰੇ ਇਲਾਕੇ ਨੂੰ ਖੁਸ਼ੀ ਹੁੰਦੀ ਆ ਪੰਜਾਬ ਦਾ ਨਾਮ ਰੋਸ਼ਨ ਹੁੰਦਾ ਦੇਸ਼ ਦਾ ਨਾਮ ਰੋਸ਼ਨ ਹੁੰਦਾ ਅੱਜ ਤਾਂ ਸਾਰੇ ਬੱਚਿਆਂ ਨੂੰ ਸਾਡਾ ਇਹੀ ਆ ਕਿ ਨਿਆਣੇ ਪੜ੍ਹਨ ਤਰੱਕੀਆਂ ਕਰਨ ਇਹ ਜ਼ਰੂਰੀ ਨਹੀਂ ਕਿ ਬਾਹਰ ਜਾ ਕੇ ਕਰਨਾ ਇੱਥੇ ਵੀ ਬੜਾ ਕੁਛ ਹੈਗਾ ਜਦੋਂ ਵੀ ਨਿਆਣੇ ਦੀ ਸੋਚ ਹੈਗੀ ਆ ਪਰ ਚੰਗੀ ਸੋਚ ਹੋਵੇ ਨਿਆਣੇ ਪੜ੍ਹਾਈ ਕਰਨ ਆਪਣੇ ਜੋ ਵੀ ਬੁਰੀਆਂ ਹਾਲਾਤ ਉਸ ਤੋਂ ਬਚ ਕੇ ਰਹਿਣ ਤਾਂ ਮਾਪਾ ਮਾਵਾਪ ਨੂੰ ਖੁਸ਼ੀ ਹੁੰਦੀ ਆ ਜੀ ਬੱਚੇ ਤਰੱਕੀ ਕਰਦੇ ਬਹੁਤ ਖੁਸ਼ੀ ਹੁੰਦੀ ਸਾਨੂੰ ਵੀ ਬੜੀ ਖੁਸ਼ੀ ਆ ਜੀ ਮੈਂ ਖੁਦ ਨੌਕਰੀ ਕਰਦਾ ਸੀ ਸਾਰੇ ਪਿਤਾ ਜੀ ਇੱਕ ਨੌਕਰੀ ਕਰਦੇ ਸੀ ਰੇਲਵੇ ਵਿੱਚ ਪਰ ਮੈਂ ਛੋਟੀ ਨੌਕਰੀ ਕਰਦੇ ਸੀ ਪਰ ਉਹਨਾਂ ਨੂੰ ਬੜਾ ਸ਼ੌਕ ਸੀ ਕਿ ਮੇਰੇ ਨਿਆਣੇ ਸਾਰੇ ਪੜ੍ਹਨਾ ਸੀ ਤਿੰਨ ਭਾਈਆ ਸਾਰੇ ਅਸੀਂ ਤਿੰਨ ਪੜ੍ਹੇ ਚੰਗੀ ਪੜ੍ਹੇ ਹੈ ਜੀ ਮੈਂ ਖੁਦ ਬੀ ਟੈਕ ਸਿਵਲ ਦੀ ਕੀਤੀ ਹੋਈ ਗੁਣਾਨ ਕਿਹਦੀ ਲੁਧਿਆਣੇ ਤੋਂ ਮੈਂ 88 ਚ ਪਾਸ ਆਊਟ ਕਰ ਲਈ ਸੀ ਉਸ ਤੋਂ ਬਾਅਦ ਫਿਰ ਮੈਨੂੰ ਪਹਿਲਾਂ ਇੱਕ ਦਿੱਲੀ ਜੌਬ ਮਿਲੀ ਸੀ ਸੈਂਟਰਲ ਬਾਰਡਰ ਕਮਿਸ਼ਨ ਉਸ ਤੋਂ ਬਾਅਦ ਫਿਰ ਮੈਂ ਅਰਜਨ ਕਰਕੇ ONGCs ਆਲ ਐਂਡ ਨੈਚੁਰਲ ਗੈਸ ਕਾਰਪੋਰੇਸ਼ਨ ਸੈਂਟਰਲ ਗਵਰਨਮੈਂਟ PSU ਵਿੱਚ ਮੈਨੂੰ ਜੌਬ ਮਿਲੀ ਮੈਂ ਪਿਛਲੇ ਸਾਲ 2024 ਚ ਹੀ ਐ ਜੀ ਜਨਰਲ ਮੈਨੇਜਰ ਰਿਟਾਇਰ ਹੋਇਆ ਜੀ ਬਹੁਤ ਵਧੀਆ ਸਫਰ ਰਿਹਾ ਜੀ ਚਲੋ ਮਾਪੇ ਸਾਡੇ ਨੂੰ ਵੀ ਬੜੀ ਖੁਸ਼ੀ ਸੀ ਕਿ ਸਾਡੇ ਨੇ ਆਨੇ ਪੜ੍ਹ ਲਿਖ ਕੇ ਤਰੱਕੀਆਂ ਕੀਤੀਆਂ ਮਾਪੇ ਦੀ ਉਮਰ ਵੱਧਦੀ ਆ ਇਲਾਕੇ ਨੂੰ ਖੁਸ਼ੀ ਹੁੰਦੀ ਪਰਿਵਾਰ ਨੂੰ ਖੁਸ਼ੀ ਹੁੰਦੀ ਆ ਜੀ ਆਪਣਾ ਵੀ ਜੀਵਨ ਸੌਖਾ ਨਿਕਲਦਾ ਇਹ ਸਾਰੀਆਂ ਗੱਲਾਂ ਪੜ੍ਹਾਈ ਨਾਲ ਹੀ ਚੱਲਦੀਆਂ ਜੀ ਹੋਰ ਕੋਈ ਸ਼ਾਰਟਕਟ ਨਹੀਂ ਮੈਨੂੰ ਲੱਗਦਾ ਕਿ ਬੱਚੇ ਜੇ ਸਾਡੇ ਪੜ੍ਹ ਤਰੱਕੀ ਕਰਨ ਕਿਤੇ ਦੀ ਕਿਤੇ ਪਹੁੰਚ ਸਕਦੇ ਆ ਸਾਡਾ ਬੱਚਾ ਜੌਬ ਕਰਨ ਤੋਂ ਬਾਅਦ ਹਲੇ ਵੀ ਕੋਨ ਨੂੰ ਕੋ ਫਰਦਰ ਸਟੱਡੀ ਕਰ ਹੀ ਰਿਹਾ ਜੀ ਤੇਰਾਂ ਦੇ ਵਧਾਈਆਂ ਦੇ ਕਾਫੀ ਆਰਦਾਈਆਂ ਹੋਈਆਂ ਹਾਂਜੀ ਹਾਂਜੀ ਜਿੱਦਾਂ ਜਿੱਦਾਂ ਖਬਰ ਮਿਲੀ ਉਹਨਾਂ ਨੂੰ ਅਸੀਂ ਦੱਸਿਆ ਉਹਨਾਂ ਨੂੰ ਕਿ ਸਾਡੇ ਬੱਚੇ ਨੂੰ ਗਵਰਨਮੈਂਟ ਜੌਬ ਮਿਲ ਗਈ ਹੈ ਜੀ ਤੇ ਵਧਾਈਆਂ ਦਾ ਤੁਹਾਨੂੰ ਪਤਾ ਤਰਤਾ ਲੱਗ ਜਾਂਦਾ ਜੀ ਲੱਗ ਕੇ ਜਿਹਨੂੰ ਵੀ ਪਤਾ ਲੱਗਦਾ ਪਿੰਡ ਜਿਹਨੂੰ ਪਤਾ ਲੱਗਦਾ ਤੇ ਸਾਰਿਆਂ ਨੇ ਸਾਨੂੰ ਬੜੀਆਂ ਵਧਾਈਆਂ ਦਿੱਤੀਆਂ ਸੀ ਸਾਰਿਆਂ ਨੂੰ ਖੁਸ਼ੀ ਹੁੰਦੀ ਹੈ ਜੀ ਰਿਸ਼ਤੇਦਾਰ ਨੂੰ ਬੜੀ ਖੁਸ਼ੀ ਹੁੰਦੀ ਹੈ ਜੀ ਚਲੋ ਹੱਲੇ ਬੱਚਾ ਅਨਮੈਰਡ ਇਸ ਤੇ ਹੁਣ ਕਹਿੰਦੇ ਵੀ ਤੁਸੀਂ ਠੀਕ ਹੈ ਜੀ ਤੇਰੀ ਨੌਕਰੀ ਲੱਗ ਗਈ ਹੈ ਆਪਣੀ ਮੈਰਿਜ ਵਗੈਰਾ ਕਰ ਲਾ ਉਹ ਕਹਿੰਦਾ ਜੀ ਹੱਲੇ ਮੈਂ ਫਰਦਰ ਕੁਝ ਹੋਰ ਪੜ ਉੱਤੇ ਉਹ ਲੱਗਿਆ ਜੀ ਪਾਰਕਿੰਗ ਐਨ ਐਨਫੋਰਸਮੈਂਟ ਆਫੀਸਰ ਕੈਨੇਡਾ ਪੁਲਿਸ ਵਿੱਚ ਟੋਰਾਂਟੋ ਪੁਲਿਸ ਵਿੱਚ ਲੱਗਿਆ ਹੋਇਆ ਜੀ ਹਾਂਜੀ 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 ਮੈਨੂੰ ਆਪਣੇ ਬੇਟੇ ਤੇ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਉਹਨੇ ਵਿਦੇਸ਼ ਦੀ ਧਰਤੀ ਤੇ ਜਾ ਕੇ ਇੰਨੀ ਤਰੱਕੀ ਹਾਸਲ ਕੀਤੀ ਆ ਇਸ ਕਰਕੇ ਮੈਂ ਹਨਾ ਸਾਰੇ ਬੱਚਿਆਂ ਨੂੰ ਇਹੀ ਕਹਿਣਾ ਚਾਹੁੰਦੀ ਆ ਵੀ ਜੇ ਤੁਸੀਂ ਮਿਹਨਤ ਕਰੋਗੇ ਤੇ ਉਹਦਾ ਫਲ ਜ਼ਰੂਰ ਮਿਲਦਾ ਹੈ ਜਿੰਨੇ ਵੀ ਤੁਸੀਂ ਮਿਹਨਤ ਕਰਦੇ ਆ ਮੇਰੇ ਬੱਚੇ ਨੇ ਬਹੁਤ ਸਖਤ ਮਿਹਨਤ ਕੀਤੀ ਆ ਉਹਨੂੰ ਉਹਦੀ ਮਿਹਨਤ ਦਾ ਫਲ ਮਿਲਿਆ ਹੈ ਹਾਂਜੀ ਹਾਂਜੀ ਸਭ ਖੁਸ਼ੀ ਆ ਸਾਰੇ ਜਾਨੀ ਕਿ ਸਾਨੂੰ ਵਧਾਈਆਂ ਦੇ ਰਹੇ ਆ ਫੋਨ ਵੀ ਆ ਰਹੇ ਆ ਘਰ ਆ ਕੇ ਵੀ ਮੁਬਾਰਕਾਂ ਦੇ ਰਹੇ ਆ ਬੱਚੇ ਦੇ ਹਾਂਜੀ ਮੇਨ ਹਰਵੰਸਵਾਲ ਸਵੈਨ ਆ ਜੀ ਸਾਡਾ ਭਤੀਜਾ ਚੰਨਾ ਸਵੈਨ ਤੇ ਉਹ ਸਾਡਾ ਸਤੋਂ ਪਹਿਲਾਂ ਹੁਣ ਮੈਟ੍ਰਿਕ ਮੋਰ ਕੋ ਮਸਫੂਲਤ ਕੀਤੀ ਜੀ ਉਹਦਾ 10th ਲੀਏ ਵੀ ਕਾਲੇ ਸ਼ਹਿਰ ਪਰਤੋ ਗਈ تھی ਬੜੇ ਚੰਗੇ ਨੰਬਰਾਂ ਚ ਉਸ ਤੋਂ ਬਾਅਦ ਬਹੁਤ ਵਧੀਆ ਨੰਬਰ ਹੁਣ ਕਰਕੇ ਉਹਨੂੰ ਥਾਪਨ ਯੂਨੀਵਰਸਿਟੀ ਪਟਿਆਲੇ ਵਿੱਚ ਬੀਟੈਕ ਦੇ ਡਿਗਰੀ ਐਡਮਿਸ਼ਨ ਮਿਲਿਆ ਉੱਥੋਂ ਵੀ ਬਹੁਤ ਚੰਗੇ ਵਧੀਆ ਨੰਬਰ ਲੈ ਕੇ ਉੱਥੋਂ ਪਾਸ ਕੀਤੀ ਉਹਨੇ ਉਹ ਤੋਂ ਬਾਅਦ ਚੰਗਾ ਬੈਂਡ ਲੈ ਕੇ ਸਾਡੇ ਕੋ ਕੈਨੇਡਾ ਪਹੁੰਚ ਗਿਆ ਜਦ ਕਿ ਮੈਂ ਪਹਿਲਾਂ ਹੀ ਕੈਨੇਡਾ ਸੀ ਰਹਿ ਰਹੇ ਹਾਂ ਤੇ ਉੱਥੇ ਜਾ ਕੇ ਬਹੁਤ ਮਿਹਨਤ ਕੀਤੀ ਉਹਨੇ ਕਰੋਨਾ ਵਿੱਚ ਵੀ ਜੋਬ ਨਹੀਂ ਛੱਡੀ ਕਰੋਨਾ ਵਿੱਚ ਵੀ ਬਿਨ ਧੜਕ ਹੋ ਕੇ ਆਪਣੀ ਜੋਬ ਵਧੀਆ ਕਰਦਾ ਰਿਹਾ ਤੇ ਅੱਜ ਉਹਨੇ ਜਿਹੜਾ ਟੋਪ ਬਸ ਵਿੱਚ ਜਵਾਨ ਕੀਤਾ ਸੰਗ ਬਹੁਤ ਮਾਣ ਉਹ ਤੇ ਜਿਹੜਾ ਮਤਲਬ 30 ਬੱਚਿਆਂ ਦਾ ਬੈਠ ਸਗਾ ਉਹ ਤੋਂ ਟਾਪ ਨੰਬਰ ਲੈ ਕੇ ਹੰਡਾ ਦੇ ਹੰਡ ਪਰਟ ਲੈ ਕੇ ਉਹਨੂੰ ਪਾਸ ਕੀਤੀ ਆ ਉਹਨੂੰ ਤੇ ਮਹਿਮਾਨ ਬੜਾ ਐਪਰੀਸ਼ੀਏਸ਼ਨ ਕੀਤਾ ਬਹੁਤ ਸਾਨੂੰ ਇਸ ਨਾਲ ਬਹੁਤ ਮਾਣ ਆ ਤੇ ਸਾਰੇ ਸਾਨੂੰ ਪਿੰਡ ਦੇ ਇਲਾਕੇ ਦੇ ਵਧਾਈ ਦਿੰਦੇ ਆ ਅਸੀਂ ਬੱਚਿਆਂ ਨੂੰ ਇੱਥੇ ਹੋਰ ਪਿੰਡ ਦੇ ਬੱਚਿਆਂ ਨੂੰ ਜਿਹੜੇ ਪੰਜਾਬ ਦੇ ਬੱਚਿਆਂ ਨੂੰ ਵੀ ਕਹਿਣਾ ਚਾਹੁੰਦੇ ਆ ਨਸ਼ਾ ਛੱਡੋ ਚੰਗੀ ਪੜ੍ਹਾਈ ਕਰੋ ਮਿਹਨਤ ਕਰੋ ਤੁਸੀਂ ਸੇ ਸਫਲਤਾ ਦੇ ਪਹੁੰਚ ਸਕਦੇ ਆ ਸਾਨੂੰ ਆਪਣੇ ਇਲਾਕੇ ਦਾ ਪੂਰੇ ਪੰਜਾਬ ਦਾ ਤੇ ਉਹਨਾਂ ਨੇ ਆਪਣੇ ਇਲਾਕੇ ਦਾ ਮਾਣ ਵਧਾਇਆ ਸਾਨੂੰ ਬੜੀ ਖੁਸ਼ੀ ਹੋਈ। ਕੁਰਮੁਖ ਸਿੰਘ ਪੰਚਾਇਤ ਨੰਬਰ ਡਾਂਸੀਵਾਲ ਅ ਚੰਦਨ ਸ਼ਵਾਨ ਸਾਡੇ ਲੜਕਾ ਸਾਡਾ ਭਤੀਜਾ ਹੈ ਜੋ ਬਾਹਰ ਦੀ ਬੀਸੀ ਧਰਤੀ ਜਾ ਕੇ ਬਹੁਤ ਵੱਡੀ ਉੱਚੀ ਪਦਵੀ ਦੇ ਅ ਜੁਆਇਨ ਕੀਤੀ ਹੈ। ਇੱਕ ਕੈਨੇਡਾ ਜਾ ਕੇ ਪੜ੍ਹਾਈ ਲਿਖਾਈ ਕਰਕੇ ਜਾਂ ਇਥੋਂ ਅ ਡਾਂਸੀਵਾਲ ਪਹਿਲਾਂ ਉਹ ਗੜ ਸਿੰਘ ਸਕੂਲ ਮਾਉਂਟ ਕਰਮਲ ਤੋਂ ਪੜਿਆ ਉਹਦੇ ਬਾਅਦ ਪਲੱਸ 2 ਉਹਨੇ ਡੀਏਵੀ ਕਾਲਜ ਹੁਸ਼ਿਆਰਪੁਰ ਤੋਂ ਹੁਸ਼ਿਆਰਪੁਰ ਤੋਂ ਕੀਤੀ ਉਸ ਦੇ ਬਾਅਦ ਉਹ ਬੀ ਟੈਕ ਕਰਨ ਵਾਸਤੇ ਪਟਿਆਲੇ ਚਲੇ ਗਏ ਥਾਪਰ ਯੂਨੀਵਰਸਿਟੀ ਥਾਪਰ ਯੂਨੀਵਰਸਿਟੀ ਪਟਿਆਲਾ ਤੋਂ ਕੀਤੀ ਤੇ ਉਸ ਬਧਾਈ ਦੇ ਪਾਪਰ ਪਾਤਰ ਆ ਜੀ ਇਹ ਸਾਨੂੰ ਵੀ ਬੜੀ ਖੁਸ਼ੀ ਵਾਲੀ ਗੱਲ ਹੈਗਾ ਸਾਨੂੰ ਵੀ ਵਰਤੋਂ ਕੋਲ ਆ ਰਹੀਆਂ ਨੇ ਤੇ ਪਿੰਡ ਨੂੰ ਜਿੱਥੇ ਮਹਿਸੂਸ ਹੈ ਉੱਥੇ ਬੱਕੀ ਇਲਾਕੇ 'ਚ ਵੀ ਬੜੀ ਚਰਚਾ ਹੈ ਜੀ ਖੁਸ਼ੀ ਦੀ ਗੱਲ ਹੈ ਜੀ ਹਾਂਜੀ ਚੰਦਨ ਸਾਡਾ ਪਤੀਜਾ ਬੱਚਾ ਇਹਨੇ ਬਹੁਤ ਪੜ੍ਹਾਈ ਕੀਤੀ ਬਹੁਤ ਤਰੱਕੀ ਕੀਤੀ ਸਾਨੂੰ ਜੀ ਬਹੁਤ ਹੌਸਲਾ ਆਉਂਦਾ ਹੈ ਜਿਆਦੇ ਫੋਨ ਆਉਂਦੇ ਆ ਬੜੀ ਖੁਸ਼ੀ ਦੀ ਗੱਲ ਹੈ ਜੀ ਪੜ੍ਹਨ ਬਹੁਤ ਏਸੀ ਸ਼ੁਰੂ ਤੇ ਏਸੀ ਪੜ੍ਹਨੇ ਮੈਂ ਨਾ ਜਸਵੀਰ ਲਾਲ ਜੀ ਚੰਦਨ ਸ਼ਵਾਨ ਮੇਰਾ ਪਤੀਜਾ ਹੈ ਜੀ ਪੜਨ ਪੇਚੋ ਸ਼ੁਰੂ ਤੋਂ ਬਹੁਤ ਸੇ ਸ਼ਹਿਰ ਸੀ 10ਵੀਂ ਤੱਕ ਪੜ੍ਹਾਈ ਮਾਉਂਟ ਕਾਰਮਨ ਗੜੀ ਸ਼ੰਕਰ ਸਕੂਲ ਤੋਂ ਕਿਤੇ ਉਸ ਤੋਂ ਬਾਅਦ ਚੰਗੇ ਨੰਬਰ ਲੈ ਕੇ ਫਾਪਰ ਯੂਨੀਵਰਸਿਟੀ ਵਿੱਚ ਬੀਟੈਕ ਬਾਅਦ ਤੋਂ ਅਡਮਿਸ਼ਨ ਮਿਲਿਆ ਜੀ ਉਸ ਤੋਂ ਬਾਅਦ ਉਹ ਕੈਨੇਡਾ ਚਲ ਗਿਆ ਮੇਰੇ ਪੜਾਈ ਤਾਂ ਉਹ ਕੈਨੇਡਾ ਪੈ ਭੇਜਣਾ ਨਹੀਂ ਸੀ ਚਾਹਦੇ ਇੱਥੇ ਡਿਗਰੀ ਕਰਾਈ ਸੀ ਤੇ ਫਿਰ ਵੀ ਉਹ ਯਾਰ ਦੋਸਤ ਚੰਗੇ ਅਫਸਰਾਂ ਦੇ ਲੜਕੇ ਸੀ ਉਹ ਚਲ ਗਿਆ ਬਾਹਰ ਉਹ ਕਹਿੰਦਾ ਮੈਂ ਵੀ ਬਾਹਰ ਜਾਣਾ ਤੇ ਚਲਾ ਗਿਆ ਉੱਥੇ ਜਾ ਕੇ ਡਿਗਰੀ ਕੀਤੀ ਆਪਣੇ ਬੈਚ ਵਿੱਚੋਂ 37 ਸਾਲਾਂ ਬਾਅਦ ਉਸਨੇ 100 100 ਨੰਬਰ ਲਿਆ ਸਾਡੇ ਸਾਹਦੇ ਬਹੁਤ ਮਾਣ ਦੀ ਗੱਲ ਹੈ ਪਰਮਾਤਮਾ ਉਹਨੂੰ ਦੇਨ ਤੁਗਨੇ ਚਾਰ ਚੜ੍ਹ ਚੜ੍ਹੋ ਚੌਂਣੀ ਤਰਕੀ ਵਗਸੇ ਸਾਡੇ ਪਿੰਡ ਦਾ ਅਧਾਨ ਸਿਆਲ ਦਾ ਨਾਂ ਰੋਸ਼ਨ ਕੀਤਾ ਜਿਲ੍ਹਾ ਸ਼ਰਪਦਾ ਨੂੰ ਰੋਸ਼ਨ ਕੀਤਾ ਪੰਜਾਬ ਦਾ ਨਾ ਰੋਸ਼ਨ ਕੀਤਾ ਸਾਨੂੰ ਇਸ ਗੱਲ ਤੇ ਬਹੁਤ ਮਾਣ ਹੈ ਅਸੀਂ ਬੱਚਿਆਂ ਨੂੰ ਵੀ ਸੇਲਣੀ ਚਾਹੀਦੀ ਹੈ ਪੜਾਈ ਦਾ ਮੁੱਲ ਪੈਂਦਾ ਇਹ ਹੈ ਸਿਹਤ ਪੱਖੋਂ ਵੀ ਬਹੁਤ ਵਧੀਆ ਸੀ ਉਹ ਜਿੰਮ ਵਿੱਚ ਆਪਣੀ ਥਾਪਰ ਯੂਨੀਵਰਸਿਟੀ ਵਿੱਚ ਆਉਂਦੀ ਵੇਟ ਲੈ ਲਿਖਤ ਵਿੱਚ ਪਹਿਲਾਂ ਨੰਬਰ ਤੇ ਆਦ ਰਹੇ All Inspiring innovation, DNA, university.